ਬੋਚ ਕੇ
ਭਾਬੀ ਲਈ ਚਾ।
ਕੁਛ ਨਹੀਂ ਕਹਿੰਦਾ ਮੈਂ ਤਾਂ ਲਾ ਦੂੰ ਬੜੀ ਹਾਂਜੀ।
ਆ ਕਿੱਧਰ ਫਿਰਦੇ ਨੇ?
ਕੀ ਪਤਾ ਡਾਕ ਚੌਂਕੇ ਤੇ ਚਾਹ ਪੀ ਲੈ।
ਆ ਜਾਓ ਕੇ।
ਇਹਨਾਂ ਨੂੰ ਉੱਤੇ ਨਾ ਜਾਣਦੀ ਅੱਜ, ਜੇ ਕੁਛ ਮਰਜ਼ੀ ਹੋ ਜੂ। ਪਤਾ ਨਹੀਂ ਕੀ ਤਾਂ ਕਰਦੇ ਨੇ ਕੀ ਨਾ ਉੱਥੇ।
ਚਲੋ ਚਲੋ ਤੇ ਚਲੋ। ਖੜਨ ਨੂੰ ਕੋਈ ਧੂੜ ਲਾਇਆ ਹੋਇਆ ਰੇ ਤਾਂ ਹੈ ਘਰੇ ਜਾਣਾ ਆਪਦੇ ਤਾਂ।
ਕਿੱਧਰ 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 ਜਾ ਰਿਹਾ ਤੂੰ? ਕਿੱਧਰ ਜਾ ਰਿਹਾ ਤੂੰ? ਉੱਪਰ ਕੀ ਹੈ?
ਕਿਉਂ ਤੇਰਾ ਉਰੇ ਕੀ ਬੈਂਗਣ ਹੈ?
ਕੀ ਹੈ ਉੱਪਰ ਦੱਸ? ਤੇਰਾ ਉਰੇ ਕੀ ਬੈਂਗਣਾ ਹੈ?
ਹਾਂ ਕਿਉਂ ਮੇਰਾ ਘਰ ਹੈ, ਮਾਲਕ ਆ ਮੈਂ।
ਤੇਰਾ ਕੀ ਹੈ ਦੱਸ ਦੇ ਫਿਰ। ਤੇਰਾ ਭੈਣ ਚੋ ਕਿੱਧਰਲੇ ਪਾਸ ਹੋ ਗਿਆ ਘਰ ਓਏ?
ਕਿਉਂ ਤੇ ਤੇਰੇ ਨਾਲ ਦਿਖਾ ਫਿਰ।
ਦਿਖਾ ਤੇਰੇ ਨੂੰ ਰਜਿਸਟਰੀ ਦਿਖਾ ਮੈਨੂੰ। ਹੈਗੀ ਆ ਸਾਡੇ ਨਾਲ ਤਾਂ ਹੈਗੀ ਆ।
ਹਾਂ ਤੇਰੇ ਨਾਲ ਮੈਂ ਮਲੰਗ ਦੇ ਜਦੋਂ ਮੇਰਾ ਛੜਾ ਮੈਂ ਦਵਾਇਆ ਤੀ ਇਹ ਘਰ।
ਮਾਰਦਾ ਤੂੰ ਗੱਲਾਂ। ਤੈਂ ਟੱਟੂ ਚ ਦਵਾਈ ਤੀ, ਤੂੰ ਤਾਂ ਭੈਣ ਦੇ ਖਸਮਾਂ ਤੋਂ ਜੇਲ੍ਹ 'ਚ ਬੈਠਾ ਸੀ।
ਹਾਂ ਅੱਧੇ ਪੈਸੇ ਮੇਰੇ ਨੇ। ਹਾਂ ਅੱਧੇ ਪੈਸੇ ਮੇਰੇ ਨੇ ਉਰੇ।
ਹਾਂ, ਅੱਧੇ ਪੈਸੇ ਤੇਰੇ ਨੇ ਨਾਲੇ ਹੋਰ।
ਹਾਂ ਰਜਿਸਟਰੀ ਦੇ ਪੈਸੇ ਮੈਂ ਦਿੱਤੇ।
ਚੱਲ ਓਏ, ਚਲੋ, ਚੱਲ ਚੱਲ।
ਉਹ ਤੂੰ ਹਰੇਕ ਨਾਲ ਹੀ ਲੜਨ ਚ
ਕਿਉਂ ਚੱਲ ਉਧਰ ਕਬ ਤੱਕ
ਭੈਣ ਦਾ ਖਸਮ
ਲੱਗ ਜਾਂਦਾ।
ਮਾਰਦਾ ਤੂੰ?
ਲੈਪਟਾਪ ਤਾਂ ਐ ਚੱਕੀ ਫਿਰਦਾ ਜਿਵੇਂ ਮੇਰੇ ਸਾਲ ਦਾ ਇਮੀਗ੍ਰੇਸ਼ਨ 'ਚ ਲੱਗਿਆ ਹੁੰਦਾ।
ਆ ਲੈਪਟਾਪ ਤੋਂ ਕੀ ਕਰਾਂਗੇ? ਟਿਊਸ਼ਨ ਲਾਉਂਗੇ ਜਵਾਕਾਂ ਦਾ?
ਬੋਲ
ਤੈਨੂੰ ਸਾਲਾ ਤਿੰਨ ਵਾਰ ਕਿਹਾ ਮੈਂ, ਚੂੰਗੜੇ ਵਰਗੇ ਮੂੰਹ ਵਾਲਿਆ ਓਏ, ਸਾਡੇ ਘਰੇ ਕੀ ਕਰਨਾ?
ਉਹ ਤੂੰ ਚਿਮਨੀ ਵਰਗੇ ਨੱਕ ਵਾਲਾ ਤੂੰ ਹੀ ਬੋਲੀ ਜਾਂਦਾ।
ਮੈਂ ਮੇਰੇ ਸਾਲ ਦਾ ਤਿੰਨ ਮਾਰੂੰਗਾ।
ਪ੍ਰਧਾਨ ਹਟਾ ਲੈ ਯਾਰ, ਉਹਦੇ ਦੀ ਉਹਦੇ
ਚੱਲ ਚੱਲ ਚੱਲ
ਤੂੰ
ਬੋਲੀ ਗਿਆ।
ਚੱਲ ਇੱਥੋਂ।
ਚਮਚਾ ਲਾ,
ਸ਼ਰਮ ਕਰ ਲੈ, ਬਗਾਨੇ
ਫਿਰ
ਚਮਚਾ ਲਾ,
ਲੈ ਫਿਰ ਤੂੰ ਚੱਲ ਕੇ ਦਿਖਾ ਫਿਰ ਅੱਜ।
ਇਦੂ ਬਾਅਦ
ਮੈਂ ਜਾਊਂ ਉੱਤੇ।
ਤੇ ਕੀ ਲੈਣ ਜਾਣਾ?
ਹਾਂ, ਤੇਰੇ ਲੱਤਾਂ ਮੈਂ ਤੋੜੂ ਤੇਰੀਆਂ।
ਤੈਂ ਲੈਣਾ ਕੀ ਹੈ, ਤੂੰ ਤਾਂ ਬੋਲਣਾ।
ਕਿਉਂ ਨਾ ਬੋਲਾਂ? ਮੇਰਾ ਹੱਕ ਹੈਗਾ ਬੋਲਣ ਦਾ, ਮੈਂ ਬੋਲੂੰਗੀ।
ਉਹ ਤੂੰ ਕੰਮ ਕਰ ਜੱਟ ਦੀ ਅਦਾਲਤ ਚ ਤੀਵੀਆਂ ਨਹੀਂ ਬੋਲਦੀਆਂ ਹੁੰਦੀਆਂ।
ਮੇਰੇ ਨਾਲ ਕਰ ਲੈ ਤੂੰ ਗੱਲ, ਮੇਰੇ ਨਾਲ ਕਰ ਲੈ, ਬੋਲ।
ਹਾਂ ਤੂੰ ਬੋਲ ਬੋਲ। ਹਾਂ ਦੱਸ।
ਹਾਂ ਦੱਸ ਦੱਸ, ਬੋਲ ਬੋਲ।
ਹਾਂ ਤੂੰ ਦੱਸ ਮੁੱਲ ਦੱਸ ਕਿੰਨੇ ਦੇ ਲੈਣੀ
ਮਾਰਦਾ ਤੂੰ ਮੁੱਲ ਭੈਣ ਆਪਦੀ ਜਗ੍ਹਾ ਦਾ ਕਾਹਦਾ ਮੁੱਲ ਪਾਉ ਬਾਈ ਮੈਂ ਓਏ? ਹੈ
ਜਗ੍ਹਾ ਨੂੰ ਮੇਰੇ ਛੜੇ ਆਊਟਲੈਟ ਹੈ ਇਹ।
ਇਹ ਤਾਂ ਬੌਂਦਲੇ ਫਿਰਦਾ, ਦਿਮਾਗ ਤੇ ਮੂੰਹ ਖੱਲ ਗਿਆ।
ਉਹੀ ਮਰੀ ਜਾਂਦਾ ਯਾਰ ਇਹ।
ਨਾ ਲੈ ਚੱਲਿਆ ਜਾ ਕੇ ਇਹਨੂੰ ਐ ਨਹੀਂ ਕੰਮ ਲੋਟ ਆਉਂਦਾ ਨਿਚਲੀ ਨਾਲੇ ਹੋਰ।
ਨਚਲੀ ਬਾਈਦਾ ਨਚਲੀ। ਹਾਂ
ਤੁਸੀਂ ਜਾਓ ਯਾਰ, ਜਾਓ ਜਾ ਬਾ, ਜਾਓ ਇੱਥੇ, ਜਾ ਓਏ, ਜਾ ਇੱਥੋਂ।
ਮੇਰੀ ਗੱਲ ਸੁਣ ਲੈ ਬੱਚੇ, ਸਾਨੂੰ ਰਾਹਦਾਰੀ ਦੇ ਰਹੇ ਹੋ ਲੰਘਣ ਵਾਸਤੇ।
ਤੈਨੂੰ ਕਿਉਂ ਦੇ ਮੈਂ ਕਾਹਤੋਂ ਦੇ ਮੈਂ ਯਾਰ ਰਾਹਦਾਰੀ ਕਾਹਤੋਂ ਦੇ ਮੈਂ?
ਕਿਉਂ ਨਹੀਂ? ਕਿਉਂ ਮੇਰਾ ਘਰ ਨਹੀਂ ਉਰੇ?
ਤੇਰਾ ਮਕਲਾਬੇ ਚ ਘਰ ਆ ਤੇਰਾ?
ਮੇਰਾ ਨਹੀਂ ਮੇਰਾ ਛੜੇ ਮੇਰੀ ਤਾਂ ਉਮਰ ਬੀਤ ਗਈ ਉਰੇ। ਮੇਰੇ ਨਹੁੰਆਂ ਚੋਂ ਗੂੰ ਨਹੀਂ ਨਿਕਲਿਆ ਤੇਰਾ ਕੁੱਤਿਆ।
ਤੇਰਾ ਕਾਹਦਾ ਹੱਦਾ ਹੈ?
ਹਾਂ ਹਾਂ ਲਾ ਮੇਰਾ
ਤੈ ਭੈਣ ਚੋ ਕਦੋਂ ਚੱਤਰ ਧੋਤਾ ਤੈਂ ਮੇਰੇ
ਵੇ ਚੁੱਪ ਕਰ।
ਛੜਿਆ ਮੈਂ ਹੀ ਪਾਲਿਓ ਤੁਸੀਂ।
ਦੂ ਬੁਲਾਉਂਦਾ ਸਾਲਾ ਇਹ।
ਕਿਉਂ ਇਹਦੇ ਨਾਲ ਪਕਾਈ ਮਾਰਦਾ?
ਹਾਂ ਮੈਂ ਪਾਲਿਆ
ਇਹ ਤਾਂ ਮੂੰਹ ਲੱਗਣ ਚ ਹੀ ਘੱਟ ਹੈਗਾ।
ਓਏ ਯਾਰ ਤੁਸੀਂ ਜਾਓ, ਜਾਓ ਬਾਈ ਉਰੇ, ਜਾ ਭੱਜ।
ਆਪਦੇ ਕੁੜਤੇ ਦੇ ਪੋਤੜੇ ਬਣਦਾ ਰਿਹਾ।
ਓ ਜਾ ਓਏ, ਹੈਲੋ, ਜਾ ਇੱਥੇ ਭੱਜ।
ਵੇ ਭਾਈ ਤੂੰ ਤਾਂ ਵਗ ਜਾਓ।
ਉਹ ਕਿਉਂ ਜਾ ਯਾਰ,
ਜੱਸੇ ਹੋਈ ਨਾ ਸਮਝ ਸੀ, ਕੈਂਟਰ ਮਾਰ ਕੇ ਨਾ ਤਿੰਨ ਲੱਖ ਕਮਾ ਦਿੰਦੇ ਇੱਕ ਵਾਰੀ ਚ।
ਉਹ ਕਾਹਦਾ ਕਮਾਉਣਾ ਤਿੰਨ ਲੱਖ ਓਏ? ਵੱਡਾ ਹਰਸ਼ਦ ਮੈਂ ਤਾਂ ਲੈ ਮਾਰ ਐਂਟਰ ਕਿਹੜਾ ਮਾਰੇ
ਐ
ਦਿਓ ਜੀ ਇਹਨੂੰ ਦੋ ਲੱਖ ਰੁਪਏ, ਦੋ ਮਹੀਨੇ ਰਾਹਦਾਰੀ ਦਿਓ ਸਾਨੂੰ।
ਯਾਰ, ਇਸ ਤਾਂ ਦਿੰਦੇ ਨਹੀਂ ਯਾਰ, ਐ ਕਿ ਯਾਰ ਕਿਵੇਂ ਯਾਰ
ਤੂੰ ਮੇਰੀ ਮੇਰੀ ਗੱਲ ਸੁਣ, ਆ ਚੱਕ ਪੈਸੇ
ਵੇ ਮੁੰਡਿਆ, ਮੈਂ ਤਾਂ ਐ ਕਹਿਨੀ ਆ, ਅੱਗ ਲੱਗਣਾ ਇਹ ਜੇ ਪੈਸੇ ਲਿਆ ਕਹਾੜੀ ਚੱਕ ਕੇ ਬਾਡੇ ਦੇ ਗਿੱਟੇ, ਐ ਨਹੀਂ ਕੰਮ ਲੋਟ ਆਉਂਦਾ।
ਨਚਲੀ ਬਾਜਾ ਤੂੰ ਟਾਇਰਾਂ ਜਲੀ ਤੇ ਆਇਆ ਕਰੇਂਗੀ ਐਂ ਜੇ ਕਰਦੀ। ਹਾਂ
ਆਹੋ ਟਾਇਰਾਂ ਚ ਨਾ
ਐ ਉਹੀ ਤੂੰ ਲੈ, ਤੂੰ ਹੱਥ ਲਾ ਕੇ ਦੱਸ ਓਏ।
ਹਾਂ ਫੜੇ ਕਿ ਮੈਂ ਬੋਲ ਕੇ ਗੱਟੇ ਵੱਢਣ
ਫਿਰ ਤੂੰ ਕਿਵੇਂ ਬੋਲਦਾ ਯਾਰ?
ਫਿਰ ਬੋਲੇ ਤੈਨੂੰ ਜਮੀ
ਨਮੇੜੋ ਹੀ ਕੰਮ ਨੂੰ।
ਐ ਕਰ ਆ ਚੱਕ ਫੜ ਪੈਸੇ ਉਹ ਕਰ ਕਲੀ ਲਿਆ ਚੱਕ ਉੱਥੋਂ ਹੁਣ ਨਿਮੇੜ ਪਰਾਂ
ਸ਼ਰਮ ਸ਼ਰਮ ਨਹੀਂ, ਤੂੰ ਜਵਾਕ ਨਾਲ ਕਿਵੇਂ ਬੋਲੀ ਜਾਂਦਾ ਹੈ? ਨਾ ਲੋੜ ਨਹੀਂ ਸਾਨੂੰ ਤਾਂ ਪੈਸਿਆਂ ਦੀ।
ਤੂੰ ਐ ਤੂੰ ਕਲੀ ਦੇ ਹੱਥ ਲਾ ਫਿਰ ਓਏ। ਓਏ ਗੱਲਾਂ ਯਾਰ ਧੱਕਾ ਯਾਰ ਕੋਈ ਐ ਯਾਰ।
ਇੱਧਰ ਪ੍ਰਧਾਨ ਨਾਲ ਗੱਲ ਕਰੋ ਸਾਡੇ ਨਾਲ ਕੀ ਆ
ਪੱਕੇ ਆ ਜੜਾ
ਉਹਨੂੰ ਆ ਜਾਣ ਦੇ, ਉਹਨੂੰ ਰੌਲਾ ਨਿਬੇੜਨ ਗਿਆ, ਉਹਨੂੰ
ਬਾਈ?
ਪਾ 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 ਮਹਾ ਤੂੰ ਜਿਹੜਾ ਮਰਜ਼ੀ ਬੁਲਾ ਲੈ ਚਾਹੇ
ਆ ਜਾਣ ਦੇ। ਤੇਰਾ ਅਸੀਂ ਉਰੇ ਚੁਕਾਉਣੇ ਤੇਰਾ ਬੋਰੀਆ ਬਿਸਤਰਾ ਤੇਰਾ।
ਵੇ ਉਹ ਵੀ ਆਪਦੇ ਘਰ
ਡੀਐਸਪੀ ਬੁਲਾ
ਪੈਸੇ ਕਿੱਥੋਂ ਆਉਂਦੇ ਨੇ ਇਹਦੇ ਲਵੇ?
ਕੀ ਪਤਾ ਕਿੱਥੇ ਡੱਕਾ ਮਾਰਦੇ ਨੇ।
ਨਾ ਪਰੇ ਹੋ ਜਾ ਬਈ, ਉਹ ਫਿਰ ਕਹੇਗਾ
ਉਰੋਂ ਦੀ ਉਰੋਂ ਦੀ
ਮੈਨੂੰ ਐ ਲੱਗਦਾ ਦੋ ਨੰਬਰ ਦਾ
ਆ ਇਧਰੋਂ ਮਾਰ
ਓਏ
ਧੰਦਾ
ਦੇਣਾ ਏ।
ਇੱਥੋਂ ਦੀ ਪਾ ਮੇਰਾ ਛੜੇ ਅੱਖਾਂ 'ਚ ਕਿਉਂ ਪਈ ਜਾਂਦਾ?
ਕਰਦੇ ਹੋਣੇ ਕੋਈ।
ਚੱਲ ਜਾਣ ਦੇ ਸਿੱਧੀ ਜਾਣ ਦੇ ਪੌੜੀਆਂ ਕਣੀ ਨੂੰ। ਉੱਥੋਂ ਦੀ ਜੈਬਰਾ ਕ੍ਰਾਸਿੰਗ ਛੱਡ ਦੀਆਂ ਇਹਨਾਂ ਨੂੰ।
ਅਸੀਂ ਬਾਈ ਤੁਹਾਨੂੰ ਨਹੀਂ ਕੁਝ ਬੋਲਦੇ, ਤੁਸੀਂ ਸਾਨੂੰ ਨਾ ਬੋਲੋ।
ਕਿੱਥੋਂ ਜੀ? ਬਾਥਰੂਮ ਕੋਲੋਂ ਹੀ।
ਉਹ ਉੱਥੋਂ ਦੀ ਬਾਥਰੂਮ ਉਹਦੇ ਗੁਸਲਖਾਨੇ ਮੂਹਰ ਦੀ ਜੈਬਰਾ ਕ੍ਰਾਸਿੰਗ ਛੱਡ ਦੇ।
ਕਲੀ ਤਾਂ ਐ ਪਾਉਂਦਾ ਜਿਵੇਂ ਦਾਦੇ ਲਾਈ ਹੋਵੇ। ਸ਼ਰਮ ਕਰ ਲੈ।
ਕੋਈ ਨਾ, ਇਹਨੂੰ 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 ਪਾ ਲੈਣ ਦੇ, ਜਿਹੜੀਆਂ ਕਲੀਆਂ ਪਾਉਣੀਆਂ ਨੇ ਉਹਨੂੰ ਆ ਜਾਣ ਦੇ।
ਹਾਂ
ਤੇਰਾ ਉਰੇ ਚੱਕ ਰਿਹਾ ਬੋਰੀਆ ਬਿਸਤਰਾ।
ਇਹ ਖੜ ਜਾ ਉੱਥੇ ਕਲੀ ਦੀ ਖੇਤ ਕਰ।
ਕਿਉਂ ਇਹ ਲੈ ਲੈ ਕਬਜ਼ਾ ਜੱਟ ਨੇ। ਹੈਂ
ਭੈਣ ਚੋ ਇੰਨੇ ਪੈਸੇ ਲੈ ਕਿੱਥੋਂ ਆ ਸਾਲਾ ਇਹ, ਮੈਨੂੰ ਐ ਨਹੀਂ ਸਮਝ ਆਉਂਦੀ।
ਬਾਈ ਨੂੰ ਆ ਜਾਂਦੇ।
ਬਾਈ ਅਸੀਂ ਕੰਮ ਕਰਦੇ ਆ ਉੱਤੇ ਜੇ ਅਸੀਂ ਤਾਂ ਹੀ ਕਹਿ ਰਹੇ ਆ।
ਲਓ ਜੀ,
ਸਾਡਾ ਉਰੋਂ ਦੀ ਹੋਰ ਪਾ, ਉਰੋਂ ਦੀ ਜਾ ਹੋਰ
ਨਾ ਇਧਰੋਂ ਤਾਂ ਇਧਰ ਨਾ ਇਧਰੋਂ ਤਾਂ ਕਲੀ।
ਆ ਕੀ ਕਰਕੇ
ਇਹ ਰਸਤਾ ਬਣੂਗਾ ਜੀ।
ਰਸਤਾ ਬਣੂ।
ਆਇਆ ਸਾਲਿਆ, ਪੁੱਠੇ ਪਾਸੇ ਲਾਤੀ।
ਓਏ ਰਸਤਾ ਬਣੂ।
ਬੇ ਮੁੰਡਿਆ, ਤੂੰ ਬੋਲ ਨਾ, ਉਹਦੇ ਪਤਾ ਲੱਗੂ ਜਿੱਦਾਂ ਨੇ ਪਿੱਠ ਕੁੱਟੀ ਥਾਣੇ ਚ ਸਮਾਰ ਕੇ।
ਰਸਤਾ ਬਣੂ। ਕੋਈ ਨਹੀਂ, ਕੋਈ ਨਹੀਂ ਕਰ। ਪਾਰਟੀ ਮਾਰਤੀ।
ਕੋਈ ਨਾ ਅਸੀਂ ਬੁਲਾਉਣੇ ਅਸੀਂ, ਕੋਈ ਨਾ ਪੁਲਿਸ ਨੂੰ ਬੁਲਾਉਣੇ ਅਸੀਂ।
ਹਾਂ,
ਆਈ ਆਪਾਂ ਚੱਲੀਏ, ਆਪਾਂ ਮਗਜ ਨਹੀਂ ਮਾਰਦੇ।
ਉਹ ਨਾ ਰਾਹ ਵਿੱਚ ਦੀ, ਰਾਹ ਵਿੱਚ ਦੀ ਚੱਲਾਂਗੇ, ਦੇਖ ਐਵੇਂ ਨੀ। ਆਪਾਂ ਕਿਉਂ ਕਿਤੇ ਹੋਰ ਪੈਰ ਪਾਈਏ। ਤੈਨੂੰ ਮੈਂ ਦੇਖੂ, ਤੈਨੂੰ ਮੈਂ ਦੇਖੂੰ, ਮੇਰੇ ਨਾਂ ਦਾ ਸੰਧੂਰ ਨਾ ਲਾਇਆ ਕਰ।
ਸਮਾਰ ਕੇ ਖੇਡ ਕੇ ਚੱਲੋ ਜੀ, ਖੇਡ ਕੇ ਸਮਾਰ ਕੇ।
ਦੇਖ ਮੈਂ ਤਾਂ ਮਰ ਗਏ।
ਹਾਂ
ਹਾਂ, ਆਈ ਨਹੀਂ ਦੱਬਦੀ ਮੈਂ ਜਿਵੇਂ ਤੂੰ
ਕਲੀ ਨਹੀਂ ਪਾਉਣੀ ਆਉਂਦੀ ਇੱਥੇ।
ਆ ਚੱਕ ਲਈ ਪੈਸੇ ਦੇ, ਚੱਲ।
ਫਿਰਦਾ ਦੱਬਾਂ ਨੂੰ। ਹਾਂ, ਅੱਗ ਲੱਗਣ ਪੈਸੇ।
ਕਲੀ ਕਿੱਧਰ ਪਾਈ ਐ ਸੁੱਡਲ ਦੇ।
ਉਹ ਪੁਆਇੰਟ ਦਾ ਬੌਲਾ ਹੈ, ਚੱਲ ਕੋਈ ਨਹੀਂ।
ਇਹ ਕਿੱਥੋਂ ਆਉਂਦੇ ਨੇ ਇੰਨੇ ਪੈਸੇ ਭਾਬੀ?
ਹੁਣ ਮੈਨੂੰ ਕੀ ਪਤਾ, ਮੈਂ ਵੀ ਤੇਰੇ ਲਵੇ ਘਰੇ।
ਭੈਣ ਦਾ ਖਸਮ ਊਂ ਤਾਂ ਹੀ ਟਰਾਂਸਫਾਰਮ ਖੋਲਣ ਲੱਗ ਗਿਆ ਇਹ।
ਮੈਂ ਤਾਂ ਐਂ ਕਹਿਨੀ ਆ, ਇਹਦਾ ਕੋਈ ਅਤਾ ਪਤਾ ਕਰ ਲੈ, ਇਹ ਨਾ ਹੋਵੇ ਆਪ ਤਾਂ ਮਰੂ ਨਾਲ ਤੇਰੇ ਮੇਰੇ ਵਰਗਿਆਂ ਨੂੰ ਲੈ ਕੇ ਮਰ।
ਇੱਥੋਂ ਮੈਂ ਡੱਬਾ ਮਾਰੂੰਗਾ।
ਮੇਰੇ ਸਾਲ ਦਾ ਭਾਣ ਵਾਂਗੂ ਤਾਂ ਇਹ ਤੇ ਨੋਟ ਖੜਾਉਂਦਾ ਫਿਰਦਾ ਇਹ।
ਕੋਈ ਨਾ, ਬਾਈ ਨੂੰ ਆ
ਉਹਦੇ ਮਾਰ ਗਿਆ ਮੇਰੇ ਸਾਲ ਦਾ ਮੋਟਰ ਤੇ ਭਗਾ ਕੇ ਆਇਆ ਨੋਟ।
ਬਾਈ ਨੂੰ ਆ ਜਾਂਦੇ, ਉਹਦੇ ਨਾਲ ਕਰਦੇ ਆ ਗੱਲ। ਇਹਨੂੰ ਜ਼ਿਆਦਾ ਹੀ ਚੰਬਲ ਚੜੀ ਆ ਨਾ, ਲਾਉਣੀ ਪਊਗੀ।
ਚੱਲ ਚੱਕ ਲਾ।